ਇਹ ਦੇਖੋ ਜੀ ਪੁਰਾਣੀ ਇੱਧਰ ਦੀ ਹੈ ਕਿ ਪਰਾਂ ਦੀ ਹੈ ਜੀ?
ਹਾਂ, ਲੈ ਲੈ।
ਇੱਧਰ ਦੀ ਹੈ ਹਨਾ ਜੀ? ਆਲੇ ਦੁਆਲੇ ਲੱਕੜੀ ਜੀ ਦਾ ਬਣਾਇਆ ਵਾ ਕੁਛ ਹੈ।
ਹਾਂ ਹਾਂ।
ਪਰੂਪੀਆ ਪਰੂਪੀਆ ਰੋਲ ਕਰਦਾ ਤਾ ਪਹਿਲਾਂ, ਪਰੂਪੀਆ ਬਣਦਾ ਤਾ।
ਚਲੋ ਚਲੋ।
ਸਾਹ ਵਿੱਚ ਸਾਹ ਨਹੀਂ ਰਲ ਰਹੇ, ਪਰ ਬੰਦਿਆਂ ਨੇ ਕਮਾਲ ਕਰਤੀ ਬਈ ਸਾਡਿਆਂ ਨੇ, ਜਿਹੜੀ ਆਪਾਂ ਲੇਬਰ ਲੈ ਕੇ ਆਏ ਕੰਮ ਸਹੀ ਕਰਤੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵੱਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਜੁੜੇ ਹੋਏ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਲਓ ਜੀ, ਅਸੀਂ ਪਹੁੰਚੇ ਵੇ ਹਿਮਾਚਲ ਪ੍ਰਦੇਸ਼, ਕਿਉਂਕਿ ਗਾਹਾਂ ਰੱਖੜੀਆਂ ਦਾ ਤਿਉਹਾਰ ਵੀ ਤਾਂ, ਤੇ ਤੁਹਾਨੂੰ ਪਤਾ ਜੀ ਸਾਉਣ ਦਾ ਮਹੀਨਾ ਵੀ ਹੈ, ਇਹ ਦਿਨਾਂ 'ਚ ਕੁੜੀਆਂ ਨੂੰ ਆਪਣੇ ਘਰ ਜਾਣ ਦਾ ਬਹੁਤ ਹੁੰਦਾ ਜੀ। ਤੇ ਜਿਹਦੇ ਕਰਕੇ ਮਨਜੀਤ ਤੇ ਚਾਚੇ ਦੀ ਕੁੜੀ ਨੇ ਬਣਾਈ ਸਲਾਹ, ਕਹਿੰਦੇ ਵੀ ਅਸੀਂ ਚਾਹੇ ਇੱਕ ਦਿਨ ਲਈ ਲੈ ਕੇ ਜਾਓ ਸਾਨੂੰ, ਦੋ ਦਿਨ ਲਈ, ਅਸੀਂ ਜ਼ਰੂਰ ਜਾ ਕੇ ਆਉਣਾ ਚਾਚੇ ਉਹਨਾਂ ਕੋਲ। ਤੇ ਚਾਚੀ ਨੇ ਵੀ ਬਹੁਤ ਜ਼ੋਰ ਪਾਇਆ ਪਤਾ ਵੀ ਆ ਕੇ ਜਾਓ। ਤੇ ਚਾਚੀ ਲੱਗੀ ਕਹਿਣ ਵੀ ਕਈ ਦਿਨ ਤੋਂ ਸਲਾਹ ਬਣਾ ਰਹੇ, ਕਦੀ ਮੀਂਹ ਆ ਜਾਂਦਾ ਕਦੀ, ਕਹਿੰਦੀ ਵੀ ਸਾਡਾ ਨਾ ਸਮਾਨ ਅਸੀਂ ਘਰ ਬਣਾਉਣਾ ਹੈ, ਕੁਛ ਵੀ ਕਰਨਾ, ਵੀ ਹੁਣ ਬਰਸਾਤਾਂ ਲੱਗ ਸਕਦੀਆਂ, ਅਸੀਂ ਪਹਿਲਾਂ ਹੀ ਸਮਾਨ ਉੱਧਰ ਸ਼ਿਫਟ ਕਰ ਦਈਏ ਗੁਰਦੁਆਰੇ ਲਾਗ ਜਿਹੜਾ ਕਮਰਾ ਹੈ। ਵਧੀਆ ਗੱਲ ਹੈ ਵੀ ਇੱਧਰੋਂ ਉੱਧਰ ਚਲੇ ਜਾਣਾ, ਵੀ ਸਾਰਾ ਸਿਸਟਮ ਧਾਮ ਜਾਮ ਉੱਧਰ ਤੇ ਇੱਧਰ। ਫਿਰ ਚਾਚਾ ਕਹਿੰਦਾ ਅਸੀਂ ਬੰਦੇ ਲਾ ਕੇ ਇਹ ਮਕਾਨ ਤੜਵਾਉਣਾ ਤੇ ਨਵਾਂ ਬਣਾਉਣਾ ਜਿੰਨਾ ਕੁ ਵੀ ਬਣਿਆ ਪਰਮਾਤਮਾ ਦੀ ਕਿਰਪਾ ਨਾਲ। ਤੇ ਚਾਚੀ ਅੱਜ ਕਹਿੰਦੀ ਵੀ ਦੇਖੋ ਬ੍ਰੇਕਫਾਸਟ ਸਾਜਰੀ ਕਰ ਲਿਆ, ਵੀ ਸਾਡਾ ਇੱਕ ਕੰਮ ਹੈ ਉਹ ਕਰੋ ਬਿੰਦਰ। ਮਹਾਂ ਆਏ ਵੀ ਅਸੀਂ, ਦੱਸੋ ਭਾਈ। ਮਨਜੀਤ ਉਹਨਾਂ ਲੱਗੀ ਵੀ ਆ, ਹੁਣ ਚਾਚੇ ਉਹਨਾਂ ਨੂੰ ਮਿਲਾਨੇ, ਤੁਹਾਨੂੰ ਸਾਰਿਆਂ ਨੂੰ ਦਿਖਾਨੇ ਵੀ ਕਿਆ ਕੰਮਕਾਰ ਚੱਲ ਰਿਹਾ ਹੈ। ਤੇ ਚਾਚੀ ਕਹਿੰਦੀ ਵੀ ਸਾਡਾ ਜ਼ਿਆਦਾ ਮੇਨ ਮਸਲਾ ਪੇਟੀ ਦਾ ਅੜਿਆ ਵਾ, ਵੀ ਪੇਟੀ ਅੰਦਰੋਂ ਕੱਢਣੀ ਵੀ ਔਖੀ ਹੈ, ਵੀ ਕਿੱਦਾਂ ਕਰੀਏ ਕਿਆ ਕਰੀਏ, ਵੀ ਅਸੀਂ ਸਾੜੀ ਪੇਟੀ ਪਹੁੰਚਾ ਦਿਓ ਇੱਕ ਵਾਰੀ ਉੱਧਰ। ਮੈਂ ਠੀਕ ਹੈ ਜੀ, ਕਰੋ ਖਾਲੀ ਫਿਰ। ਲਓ ਜੀ, ਹੁਣ ਤੁਸੀਂ ਨਾਲ ਬਣੇ ਰਹੋ, ਸਾਰਿਆਂ ਨੂੰ ਮਿਲਾਨੇ ਤੇ ਚਾਚੀ ਨੂੰ ਵੀ ਮਿਲਾਨੇ। ਸਵੇਰ ਦਾ ਟਾਈਮ ਹੈ ਤੇ ਇਹ ਬਲੌਗ ਤੁਹਾਡੇ ਲਈ ਬਹੁਤ ਇੰਟਰਸਟਿੰਗ ਹੈ, ਕਿਉਂਕਿ ਅੱਜ ਤੜਕੇ ਤੇ ਮੀਂਹ ਵੀ ਪੈ ਰਿਹਾ, ਗਿੱਲਾ ਹੋਇਆ ਪਿਆ ਹੈ ਜੀ। ਤੇ ਇਹੋ ਜਿਹੇ 'ਚ ਜਾਣਾ ਅਸੀਂ ਪੇਟੀ ਲੈ ਕੇ, ਦੇਖਦੇ ਹੁਣ ਕਿੱਦਾਂ ਜਾਂਦੇ। ਤੇ ਚਾਚਾ ਤਾਂ ਕਹੀ ਜਾਂਦਾ ਮੇਰੇ ਮੋਢਿਆਂ 'ਪਰ ਰੱਖ ਦਿਓ, ਮੈਂ ਕਹੀ ਜਾਂਦਾ ਮੇਰੇ ਮੋਢਿਆਂ 'ਪਰ ਰੱਖ ਦਿਓ, ਪਰ ਪਤਾ ਬਾਅਦ 'ਚ ਲੱਗਣਾ ਜਾਂ ਪੇਟੀ ਲੈ ਕੇ ਜਾਣਾ ਬਣੂਗਾ ਕਿਆ। ਚਲੋ ਠੀਕ ਹੈ ਜੀ, ਹੁਣ ਜਿੰਨੇ ਵੀਰ ਭੈਣ ਭਰਾ ਨਾਲ ਜੁੜੇ ਹੋਏ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹਾਂਜੀ ਬਈ ਚਾਚਾ ਜੀ,
ਸਤਿ ਸ੍ਰੀ ਅਕਾਲ ਜੀ।
ਹੋਰ ਕਿਆ ਲੱਗੇ ਮੈਂ ਕੰਮ ਕਰਨ?
ਬਾ ਕੁਛ ਨਹੀਂ, ਅੱਜ ਸ਼ਿਫਟ,
ਲਓ ਜੀ, ਹਾਂਜੀ ਚਾਚਾ ਜੀ, ਦੱਸੋ ਵੀ ਕਿਆ ਕੰਮ ਕਾਰ ਕਰਨਾ ਅੱਜ?
ਅੱਜ ਅਸੀਂ ਸ਼ਿਫਟ ਕਰਨਾ ਸਮਾਨ।
ਅੱਛਾ ਜੀ, ਪੁਰਾਣੇ ਘਰ ਤੋਂ ਉੱਧਰ ਲੈ ਕੇ ਜਾਣਾ ਤੇ ਨਵਾਂ ਘਰ ਬਣਾਉਣਾ।
ਹਾਂ ਜੀ, ਆਹ ਪੱਟਣਾ।
ਬਾਕੀ ਚਾਚੇ ਅਜੇ ਤਾਂ ਬਰਸਾਤਾਂ ਲੱਗੀ ਵੀ ਆ, ਜਦੋਂ ਆਪਾਂ ਐਂ ਕਰ ਰਹੇ ਵੀ ਅਜੇ ਆਪਣਾ ਸਮਾਨ ਉੱਧਰ ਪਹੁੰਚਾ ਲਈਏ ਹਨਾ, ਇਹ ਚੋ ਵੀ ਸਕਦੇ ਆ ਐਤਕੀ ਹਨਾ।
ਹਾਂ ਹਾਂਜੀ, ਹੁਣ ਹਾਂ, ਫਿਰ ਨਹੀਂ ਚਾਹੁੰਦੇ ਤਾਂ ਨਹੀਂ ਹੈ, ਪਰ ਇੱਦਾਂ ਵੀ ਹੁਣ ਬੰਦੇ ਇਕੱਠੇ ਹੋਏ, ਅਸੀਂ ਚੱਕ ਲੈਣਾ।
ਹਾਂ ਹਾਂ, ਆ ਗਈ ਨਾ ਜੀ ਉਹੀ ਗੱਲ ਜਿਹੜੀ ਮੈਂ ਕਹਿ ਰਿਹਾ ਤਾ ਜੀ।
ਹਾਂ
ਤੇ ਬਾਅਦ ਚ ਕਰਦੇ ਆ ਜਿਹੜਾ ਚਾਚੇ ਦੇ ਹੱਥ 'ਚ ਮਸਲਾ, ਬਾਅਦ ਚ ਗੱਲ ਕਰਦੇ ਆ, ਪਹਿਲਾਂ ਮਿਲੋ ਜੀ ਮਨਜੀਤ ਨੂੰ।
ਹਾਂ।
ਹੋਰ ਬਈ ਮਨਜੀਤ, ਕਿਆ ਤਿਆਰੀਆਂ ਚੱਲ ਰਹੀਆਂ ਬਾਈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਲੱਗੇ ਹੋਏ ਆ ਪੇਟੀਆਂ ਖਾਲੀ ਕਰਨ।
ਖਾਲੀ ਕਰਨਾ। ਅੱਛਾ, ਤੇ ਮੇਰੀ ਇੱਕ ਗੱਲ ਸੁਣ ਲੈ ਪਹਿਲਾਂ, ਮੈਨੂੰ ਥੋੜਾ ਕੁ ਸੂਝ ਹੀ ਲੱਗੀ ਬੈਠੇ ਬੈਠੇ ਨੂੰ, ਐ ਨਾ ਕਰੀ ਵੀ ਪੁਰਾਣੀ ਚੁੰਨੀ ਲੱਭ ਗਈ, ਚਾਚੀ ਨੇ ਕਹਿ ਦੇਣਾ ਲੈ ਜਾ ਭਾਈ। ਉਹ ਚੁੰਨੀ ਨਾ ਚਾਚੀ ਸਾਨੂੰ ਪੰਗਾ ਬਹੁਤ ਬੜਾ ਪਾ ਦੇਣਾ, ਨਾ ਤਾਂ ਉਹਦੇ ਗੈਲ ਦਾ ਕੋਈ ਰੰਗ ਮਿਲਣਾ ਨਾ ਸੂਟ। ਐ ਨਾ ਨਾ ਜਾ ਕੇ ਸੂਟ ਫਲਾ ਫਲਾ ਮੁੱਲਾਂ ਪਰ ਦੇ ਦੇ। ਆ ਲੈ ਕਰ ਲਈ ਤੇ ਉਹੀ ਗੋਲ। ਮੈਂ ਤੁਹਾਨੂੰ ਕਿਹਾ ਕਿਹਾ ਜੀ, ਇੱਕ ਚੁੰਨੀ ਚੱਕ ਲੈਂਦੇ ਜਿਹਦੇ ਵਿੱਚ ਵਲ ਬਹੁਤ ਹੁੰਦੇ, ਪਰ ਫਿਰ ਉਹਦਾ ਰੰਗ ਵੀ ਨਹੀਂ ਨਾ ਹਰਾ ਹੁੰਦਾ, ਨਾ ਗੂੜਾ ਹਰਾ ਹੁੰਦਾ, ਨਾ ਕੋਈ ਹੋਰ ਹੁੰਦਾ, ਹੋਰੇ ਹੁੰਦਾ, ਉਹ ਮਹਿੰਦੀ ਰੰਗਾ ਜਿਹਾ ਵੀ ਨਹੀਂ ਹੁੰਦਾ।
ਅੱਛਾ, ਇਹ ਇਹਦੇ ਚ ਲੱਗ ਗਈ।
ਬਾ ਫਿਰ ਉਹਦੇ ਗੈਲ ਦਾ ਸੂਟ ਕਿੱਥੇ ਲੱਭਣਾ ਅੱਜ ਕੱਲ੍ਹ। ਚਲੋ ਕੋਈ ਨਹੀਂ, ਇਹਨਾਂ ਨੂੰ ਕਰਨ ਦਿਓ ਜੀ ਆਪਣਾ ਕੰਮ, ਆਪਾਂ ਦੇਖੀ ਜਾਂਦੇ ਕਿਆ ਕਰਦੇ। ਕਰਨ ਬਾਈ ਹੋਰ
ਸੈੱਲ ਆ ਇਹਦੇ ਵਿੱਚ।
ਐ ਅੱਜ ਹੋ ਰਹੀ ਪੇਟੀ ਖਾਲੀ, ਪੇਟੀ ਦੇ ਵਿੱਚ ਪਿਆ ਵੀਹ ਸਾਲ ਦਾ ਸਮਾਨ ਤੇ ਚਾਚੇ ਦੇ ਹੱਥ ਲੱਗ ਗਿਆ ਕੋਈ ਪੁਰਾਣਾ ਖਿਡੌਣਾ ਜਿਹਦੇ ਵਿੱਚ ਲਾਈਟ ਜੀ ਵੀ ਹੈ।
ਹਾਂ ਹਾਂ ਹਾਂ
ਹੁਣ ਚਾਚਾ ਟੋਲੀ ਜਾਂਦਾ ਵੀ ਸੁੱਚ ਕਿੱਥੇ ਲਾ ਦਵਾਂ ਇਹਦਾ, ਮੈਮਰੀ ਕਾਰਡ ਕਿੱਥੇ ਫਸਾ ਦਵਾਂ।
ਇਹ ਲੱਗ ਇਹ ਨਹੀਂ ਲੱਗਦਾ।
ਇਹ ਨਹੀਂ ਲੱਗਦਾ ਹੈ।
ਗੇਟ।
ਐਟਮ ਕਿਆ ਚਾਚੇ, ਦਿਖਾ ਤਾਂ ਦੇ, ਪੁਰਾਣੀ ਐਟਮ ਹੈ।
ਇਹਦੇ ਮਾ ਸੈੱਲ ਪਏ ਵੇ ਵਿੱਚ।
ਹਾਂ, ਸੈੱਲ ਤਾਂ ਹੈ ਸਾਰਾ, ਦਿਖਾ ਇਦਾਂ ਕਰਕੇ ਸੀਨਰੀ ਜੀ ਹੈ ਕੋਈ।
ਆ
ਓ ਹੋ ਹੋ ਹੋ, ਆਹ ਦੇਖੋ ਜੀ, ਹਿਮਾਚਲ ਦੀ ਸੀਨਰੀ ਹੈ ਕੋਈ।
ਆ
ਪਾਣੀਆਂ ਵਿੱਚ ਗੁੱਡੇ।
ਹੈਂ, ਪਾਣੀ ਹੈ ਵਿੱਚ, ਗੁੱਡਾ ਜਾ ਵੀ ਹੈ ਕੁਛ ਹੈ।
ਗੁੱਡੇ।
ਹਾਂ, ਲਾਈਟ ਵੀ ਬਲਦੀ ਵਿੱਚ ਹੈ ਚਾਚੇ।
ਲਾਈਟ ਵੀ ਵਾਲਾ।
ਆਹ ਆਈਟਮ ਤਾਂ ਇੱਧਰ ਨਾ ਲੱਖਾਂ ਵਿੱਚ ਵੀ ਨਹੀਂ ਮਿਲ ਸਕਦੀ ਹੁਣ ਸਾਡੇ ਕਿੰਨੀ। ਹਾਂ ਹਾਂ, ਸਹੀ ਗੱਲ ਹੈ ਇਹ। ਆਹ ਦੇਖ ਲਓ, ਪੈਕਿੰਗ ਕਰੀ ਵੀ ਹੈ ਜੀ, ਹੈ ਲੈਮੀਨੇਸ਼ਨ ਕਰੀ ਵੀ ਹੈ, ਕਿੰਨੀ ਸੋਹਣੀ ਸੀਨਰੀ ਹੈ ਜੀ। ਕਿਉਂ ਕਰਨਾ, ਦੇਖੀ ਕਦੇ ਇਹ ਜੀ? ਦੇਖ ਲੈ, ਵਿੱਚ ਪਾਣੀ, ਦੋ ਗੁੱਡੇ ਜੇ ਵੀ ਐ, ਸੈੱਲ ਵੀ ਐ, ਫਿਰ ਢਿਉਂ ਮਿਉਂ ਵੀ ਕਰੂ ਰਾਤ ਨੂੰ, ਇਹਨੂੰ ਬਾਲਣੇ ਨੂੰ ਸੁੱਚ ਵੀ ਲੱਗੂ।
ਇਹ ਨਹੀਂ ਭਾਈ, ਸੈੱਲ ਹੈ ਇਹਦੇ ਚ ਸੈੱਲ।
ਆ ਲੈ, ਮਨਜੀਤ ਤਾਂ ਚੁੰਨੀਆਂ ਹੀ ਦੇਖ ਰਹੀ ਹੈ,
ਗਿਰ ਗਈ ਥੱਲੇ ਗਿਰ।
ਚੁੰਨੀਆਂ ਦੇਖ ਨਹੀਂ ਰਹੇ ਅਸੀਂ, ਉਹ ਕਰ ਰਹੇ ਹਾਂ।
ਇਹ ਪਾਊ ਕੋਈ ਸਿਆਪਾ ਪਾਊਗੀ। ਹਾਂ ਬਈ ਪ੍ਰਾਹੁਣੇ ਨੂੰ।
ਅੱਸੀ।
ਹੋਰ ਬਾਈ, ਕਿਆ ਹਾਲ ਹੈ ਤੇਰਾ?
ਬਸ ਠੀਕ ਹੈ ਜੀ, ਵਧੀਆ।
ਕਿਸ ਤਰ੍ਹਾਂ ਲੱਗਿਆ ਇੱਧਰ ਮੌਸਮ? ਤੇਰੇ ਪਿੱਛਾਂ ਦਾ ਸੀਨਰ ਵਿਊ ਹੀ ਬਹੁਤ ਵਧੀਆ ਆ ਰਿਹਾ।
ਮੌਸਮ ਮੌਸਮ ਜੀ ਬੱਦਲਬਾਈ ਫੇਰ ਹੋਈ ਵੀ ਹੈ, ਤਿਆਰ ਹੈ
ਇਹਦੇ ਚ ਲੱਗਦੇ ਚਾਰਜਿੰਗ ਸੈੱਲ ਪੈਂਦੇ
ਹਾਂ,
ਜੀ।
ਛੋਟੇ ਛੋਟੇ।
ਤੇ ਹੁਣ ਤਿਆਰ ਹੈ ਤੂੰ?
ਹਾਂ ਜੀ।
ਬ੍ਰੇਕਫਾਸਟ ਕਰ ਲਿਆ?
ਹਾਂ ਜੀ।
ਚੱਕ ਲੈ ਜਾਊਂਗਾ ਇਕੱਲਾ ਹੀ ਪੇਟੀ? ਹੈ ਤਾਂ ਹੈ ਬੰਦੇ ਦਾ ਸਰੀਰ। ਲੈ ਪੇਟੀ ਦੇ ਨਾਂ ਨੂੰ ਤੂੰ ਐ ਫੋਕਾ ਫੈਂਟਰ ਜਿਹੀ ਮਾਰ ਦੇ ਵੀ ਘੜੀਸ ਲੈ ਜਾਊਂਗਾ, ਰੱਖੋ ਇੱਕ ਵਾਰੀ ਮੋਢਿਆਂ ਪਰ।
ਲੈ ਜੂੰਗਾ, ਲੈ ਜੂੰਗਾ। ਲੈ ਜੂੰਗਾ, ਲੈ ਜੂੰਗਾ ਜੀ। ਹਾਂ ਜੀ, ਹਾਂ, ਚੱਕ ਲੈ ਜੂੰਗਾ।
ਹਾਂ, ਚਲੋ ਠੀਕ ਹੈ। ਤੇ ਬਾਕੀ ਹੁਣ ਨਾਲ ਦੀ ਨਾਲ ਤੁਹਾਨੂੰ ਦਿਖਾਉਂਗੇ ਵੀ ਪਹਿਲਾਂ ਆਪਾਂ ਮਾੜਾ ਇੱਕ ਪਰਾਂ ਮਿਲਿਆਈਏ ਹਨਾ ਵੀ ਕਿਆ ਚੱਲ ਰਿਹਾ।
ਹਾਂ,
ਉਹ ਹਟੀ ਹਟੀ ਪਿੱਛੇ ਨੂੰ।
ਤੋੜ ਨਹੀਂ ਲੱਗਿਆ ਕੋਈ।
ਓ ਹੋ ਹੋ, ਗਠੜੀਆਂ ਜੀ, ਬੱਲਾ ਉਹਦਾ ਤਾਂ ਉਲਝੇ ਗਏ ਤੇ ਜੀ। ਬੱਲਾ ਬੱਲਾ, ਕਿੰਨੀਆਂ ਗਠੜੀਆਂ ਬੰਨਤੀਆਂ ਚਾਚੀ ਨੇ। ਹੈਂ, ਆ ਤਾਂ ਦੇਖਣੇ ਵਾਲਾ ਏ ਅਜੂਬਾ ਵੀ ਇੱਕ ਛੋਟੀ ਜੀ ਪੇਟੀ ਏ, ਸਮਾਨ ਕੱਢਤੇ ਬੱਲਾ।
ਸੈੱਲ ਲੈਣਾ।
ਚਾਚੀ, ਪੇਟੀ ਦੇ ਵਿੱਚ ਆ ਵੀ ਰੱਖਿਆ ਵਾ ਮਨਜੀਤ, ਮਸ਼ੀਨ ਵੀ ਰੱਖੀ ਵੀ ਤੀ ਕੱਪੜੇ ਧੋਣੇ ਵਾਲੀ।
ਮਸ਼ੀਨ ਤਾਂ ਅੰਦਰ ਕਰੀ ਵੀ ਹੈ।
ਅੱਛਾ ਅੱਛਾ, ਮਹਾ ਬਾਬਾ ਕਿਤੇ। ਆ ਦੇਖੋ ਕਿੰਨਾ ਸਮਾਨ ਨਿਕਲ ਰਿਹਾ ਜੇ, ਚਾਚੀ ਕੱਢਣ ਲੱਗੀ ਵੀ ਪਰਾਂ ਨੂੰ ਜਾ ਕੇ ਮਿਲਾ ਕੇ ਲਿਆਨੇ ਤੁਹਾਨੂੰ।
ਇਹ
ਹੈਂ, ਚਾਚਾ ਤਾਂ ਉਲਝਾ ਲਿਆ ਇੱਕ ਸੀਨਰੀ ਨਹੀਂ। ਇਹ ਤਾਂ ਪਿਆ ਵਾ ਗਿੱਲਾ ਬਹੁਤ ਹੈ। ਮੇਤੇ ਕਹਿ ਤਾਂ ਹੋ ਗਿਆ ਵੀ ਰੱਖੋ ਮੇਰੇ ਮੋਢਿਆਂ ਪਰ ਪੇਟੀ, ਮੈਂ ਇਕੱਲਾ ਹੀ ਲੈ ਜਾਂਦਾ, ਪਰ ਪੈ ਤਾਂ ਪੰਗਾ ਹੀ ਗਿਆ, ਰਸਤੇ ਬਹੁਤ ਗਿੱਲੇ, ਇੱਧਰ ਨੂੰ ਹੋ ਕੇ ਜਾਣਾ ਜੀ ਪੇਟੀ ਨੇ ਉੱਪਰ ਉੱਪਰ ਵਾਲੇ ਰਸਤੇ ਪਰ ਨਹੀਂ ਕਰਨਾ। ਦੇਖਦੇ।
ਅੱਗੇ ਬਲਾਕ ਹੋ ਗਏ।
ਹਾਂ ਜੀ, ਸਤਿ ਸ੍ਰੀ ਅਕਾਲ ਬੁਲਾ ਦਿਓ ਜੀ ਪਹਿਲਾਂ।
ਇੰਨੀ ਕੁ ਪੇਟੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਦੇਖੋ ਜੀ, ਅੱਜ ਲੱਗਿਆ ਸੀ ਪੇਟੀ ਖਾਲੀ ਕਰਨ। ਅਸੀਂ ਕਿਹਾ ਰਿਸ਼ਤੇਦਾਰ ਆਏ ਹੋ, ਥੋੜਾ ਜਿਹਾ ਕੰਮ ਕਰਾ ਲਈਏ ਇਹਨਾਂ ਦਾ।
ਹਾਂ, ਥੋੜਾ ਕੁ ਕੰਮ ਲੈ ਲਓ ਇਹਨਾਂ ਤੇ, ਕਿਉਂਕਿ ਦੇਖੋ ਅਸੀਂ ਆਏ ਵੇ, ਬ੍ਰੇਕਫਾਸਟ ਕਰ ਲਿਆ, ਹੁਣ ਹਾਜ਼ਮ ਵੀ ਤਾਂ ਕਰਨਾ ਹੈ।
ਹਾਂ, ਮੈਂ ਕਿਹਾ ਫਾਇਦਾ। ਹਾਂ, ਥੋੜਾ ਜਿਹਾ ਫਾਇਦਾ।
ਬਾਕੀ ਮੇਤੇ ਪੰਪ ਦੇ ਹੋ ਗਿਆ ਵੀ ਮੇਰੇ ਮੋਢਿਆਂ ਪਰ ਰੱਖੋ, ਚਾਚੀ ਨੇ ਤਾਂ ਜਦੀ ਖਾਲੀ ਕਰਤੀ। ਬੱਲਾ ਬੱਲਾ ਬੱਲਾ, ਆਹ ਇੱਕ ਦੇਖੋ ਜੀ ਪੇਟੀ ਆ ਇੰਨੀ ਕੁ, ਮੰਨੋਗੇ ਤੁਸੀਂ? ਆਹ ਦੇਖੋ ਬਾਈ ਕਿੰਨੀ, ਸੰਨ ਉੱਨੀ ਸੌ ਚੁਰਾਨਵੇਂ। ਵਾਹ ਵਾਹ,
ਇਹ ਦਾਜ ਦੀ ਪੇਟੀ ਆ।
ਹਾਂ, ਚਾਚੀ ਦੇ ਦਾਜ ਵਾਲੀ ਪੇਟੀ ਹੈ ਜੀ।
ਹੈ ਇਹ ਬਣੀ ਵੀ ਵੀ ਉੱਪਰ ਦਿਖਾਇਆ ਬਾਈ।
ਹਾਂਜੀ, ਇਹ ਬਣਵਾਈ
ਹਰਬੰਸ ਸਿੰਘ ਚੁੰਨੀ ਕਾਲਾਂ।
ਚੁੰਨੀ ਤੇ ਬਣਵਾ ਕੇ ਕਰੀਆਂ ਸੀ ਤਿੰਨ ਪੇਟੀਆਂ, ਇੱਕ ਲੈ ਗਈ ਤੀ ਭੈਣ ਮਾਲਾ ਵਾਲੀ ਨਣਦ ਸ਼ਾਮੋ।
ਅੱਛਾ ਜੀ।
ਇੱਕ ਮੇਰੀ ਤੇ ਇੱਕ ਮਾਮੀ ਨੇ ਲਈ, ਤਿੰਨ ਪੇਟੀਆਂ ਬਣਾਈਆਂ ਭਾਈ ਨੇ।
ਤਿੰਨ ਬਣਾਈਆਂ ਇਕੱਠੀਆਂ ਹੀ।
ਉਸ ਟਾਈਮ ਆਹ ਪੇਟੀ ਪੰਦਰਾਂ ਸੌ ਦੀ ਬਣੀ ਸੀ।
ਪੰਦਰਾਂ ਸੌ ਦੀ।
ਹਾਂ,
ਲੈ ਦੇਖ ਲਓ ਜੀ, ਅੱਜ ਤੱਕ ਨਾ ਐਨ ਪੇਟੀ ਸਹੀ ਸਲਾਮਤ ਪਈ ਹੈ ਜੀ। ਇਹੋ ਜਿਹੀਆਂ ਪੇਟੀਆਂ ਆਪਣੇ ਕੋਲ ਵੀ ਪਈ ਜੀ ਆਪਣੀ ਮਾਤਾ ਦੀ। ਇਹ ਤਾਂ ਥੋੜੀ ਕੁ ਵੱਡੀ ਆ ਉਹ ਜਣੋ, ਪਰ ਐ ਵੀ ਚਾਚੀ ਉਹਨਾਂ ਹੁਣ ਬਣਾਈ, ਉਹ ਪਹਿਲਾਂ ਦੀ ਬਣੀ ਵੀ ਹੈ। ਪਹਿਲਾਂ ਤਾਂ ਬਹੁਤ ਭਾਰੀ ਪੇਟੀਆਂ ਹੁੰਦੀਆਂ ਸੀ ਚਾਚੀ, ਹਨਾ?
ਇਹ ਵੀ ਭਾਰੀ ਬਿੱਦਰ।
ਅੱਛਾ ਜੀ।
ਇਹਦੇ ਥੱਲੇ ਐਂਕਰ ਲੱਗੇ ਆ ਦੇਖ।
ਅੱਛਾ ਜੀ।
ਥੱਲੇ ਵੀ ਐਂਕਰ ਆ ਸਪੋਰਟਾਂ ਨੂੰ ਐ ਲੰਬੇ ਦੂਸਰੇ।
ਹਾਂ, ਐਂਗਲ ਹੈ ਥੱਲੇ।
ਹਾਂ, ਹਲੇ ਤਾਂ।
ਫਿਰ ਤੂੰ ਪਹਿਲਾਂ ਦੱਸਦੀ ਮੈਨੂੰ ਚਾਚੀ, ਮੈਨੂੰ ਮੇਤੇ ਕਾਤੇ ਹਾਂ ਕਰਵਾ ਲਈ ਤੈਂ? ਮੈਂ ਤਾਂ ਕਹਿ ਦਿੰਦਾ ਵੀ ਤਿੰਨੇ ਚਾਰੇ ਜਣੇ ਚੱਕ ਲੂੰਗੇ। ਹੁਣ ਤੁਸੀਂ ਮੇਰਾ ਮਜ਼ਾਕ ਉਡਾਉਂਗੇ। ਤੁਸੀਂ ਤਾਂ ਮੇਰੇ ਕੋਲ ਉੱਕਾ ਚੋਕਾ ਕਰ ਲਿਆ ਨਾ ਵੀ ਪੇਟੀ ਕੱਢਣੀ ਆ, ਮੈਂ ਕਿਹਾ ਲੈ ਜੂ ਚੱਕ। ਲਓ ਜੀ, ਦੇਖੋ ਇਹ ਪੇਟੀ ਚੋਂ ਪੁਰਾਣਾ ਸਮਾਨ ਆ। ਦੇਖਾ ਚਾਚੀ ਨੇ ਅਜੇ ਤਾਂ ਗੜੜੀਆਂ ਬੰਨੀਆਂ ਐ, ਅਜੇ ਨਿਕਲ ਰਿਹਾ ਜੀ। ਆ ਤਾਂ ਜਾਦੂਗਰ ਨਹੀਂ ਕੱਢੇ ਕਰਦਾ ਜੀ ਪਟਾਰੀ ਚੋਂ ਸਮਾਨ, ਉੱਕਣਾ ਨਿਕਲ ਹੀ ਜਾਂਦਾ ਅਜੇ ਤਾਂ। ਆ ਬੈੱਡ ਪੂਰੇ ਹੀ ਭਰਤੇ ਆ ਲੋ। ਓ ਹੋ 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 ਹੋ।
ਲੈ ਵਾਲੀ ਸਰਾਣੇ।
ਹੈ ਉਹ ਦੇਖੋ ਗੁੜੀਆ, ਗੁੜੀਆ ਤੂੰ ਕਿਆ ਕਰਦੀ ਐ? ਚਾਚੀ ਅਜੇ ਤਾਂ ਲੱਗੂਗਾ ਘੰਟਾ।
ਹਾਂ।
ਦੇਖ ਲਓ ਜੀ, ਇਹ ਪੁਰਾਣੇ ਕੱਪੜੇ ਐ ਪਹਿਲਾਂ ਦੇ ਵਿਛਾਉਣੇ ਹੈ ਜੀ।
ਹੋਰ ਵਿਛਾਉਣੇ।
ਤਲਾਈਆਂ, ਸਰਾਣੇ। ਲੈ ਚਾਚੀ ਨੇ ਤਾਂ ਅੱਜ ਜਾਦੂਗਰ ਵੀ ਫੈਲ ਕਰ ਦੇਣੇ ਹੋ ਗਏ। ਉਹ ਦੇਖੋ ਪਰਾਂ ਨੂੰ ਮੈਂ ਤੁਹਾਨੂੰ ਦਿਖਾਇਆ ਤਾਂ ਉਹ ਦੇਖੋ ਚਿਣ ਹੋ ਰਿਹਾ ਸਮਾਨ।
ਕੁਛ ਚੀਨੀ ਸਰਾਣੇ ਪਰੇ ਨੂੰ।
ਲੈ ਭਾਈ, ਸਰਾਣਿਆਂ ਦੀ ਵਾਰੀ ਆ ਗਈ। ਪਹਿਲਾਂ ਤਾਂ ਉੱਪਰ ਉੱਪਰ ਤੇ ਕੱਪੜੇ ਨਿਕਲੇ ਹਨਾ ਚਾਚੀ? ਦੇਖੋ ਜੀ ਪੁਰਾਣੇ ਕੱਪੜੇ, ਚੁੰਨੀਆਂ ਕਿੰਨੇ ਸੋਹਣੇ ਹੈ।
ਆਹ ਚੁੰਨੀਆਂ ਉਹਦੇ ਚ ਬੈਗ ਚ ਪਾ ਦਿਆ ਲੈ।
ਆ ਲੈ ਚੱਕ ਇੱਕ ਹੋਰ ਜੋੜਾ। ਆ ਲੈ ਜੀ, ਸਰਾਣੇ ਸ਼ੁਰੂ ਹੋ ਗਏ। ਦੇਖੋ ਜੀ, ਇਹੋ ਜਿਹੇ ਹੁੰਦੇ ਤੇ ਪਹਿਲਾਂ ਸਰਾਣੇ, ਅੱਜ ਦੇ ਕਿਆ ਸਰਾਣੇ ਆ ਜੀ। ਰੂਈ ਪਾਈ ਵੀ। ਇਹ ਆ ਗਈਆਂ ਚਾਦਰਾਂ, ਦਰੀਆਂ, ਖੇਸੀਆਂ, ਖੇਸੀਆਂ।
ਕੰਬਲ।
ਇਹ ਕੰਬਲ ਹੈ ਜੀ? ਦੇਖੋ ਪੁਰਾਣੇ ਪੁਰਾਣੇ ਕੰਬਲਾ, ਖੇਸੀ ਆ ਗਈ ਗੈਲ।
ਹਾਂਜੀ, ਆ
ਹਾਏ ਖੇਸੀ।
ਲੈ ਵਾਲੀ।
ਵਾਹ, ਸਰਾਣਾ। ਆਹ ਕਿਆ ਗੈਲ ਆ ਗਈ, ਤਲਾਈ।
ਇਹ ਆਨਲਾਈਨ ਰਜਾਈਆਂ ਮੰਗਾਈਆਂ, ਠੱਗ ਲਿਆ ਨੂੰ ਆ ਦਿੱਤੀ ਰਜਾਈ ਚੌਦਾਂ ਸੌ ਰੁਪਏ ਦੀਆਂ ਦੋ ਆ। ਕਾਪੇ ਲਈ ਫਿਰ।
ਕਿੰਨੇ ਦੀ ਇੱਕ?
ਚੌਦਾਂ ਸੌ ਦੀਆਂ ਦੋ।
ਦੋ ਹੈ, ਕੁਝ ਨਹੀਂ ਇਹਨਾਂ ਚ। ਪ੍ਰਿੰਸ ਨੇ ਕਰਿਆ ਬਾਈ ਸੌਦਾ ਆਨਲਾਈਨ। ਆ ਦੇਖੋ ਕਿੰਨੇ ਸੋਹਣੇ ਗਲੀਚੇ ਆ ਗਏ, ਦੇਖ ਲਓ ਜੀ ਗਲੀਚੇ ਹੈਂ।
ਗਲੀਚੇ ਆ।
ਵਾਹ, ਅਜੇ ਵੀ ਦੇਖ ਲਓ, ਨਾਲੇ ਖਾਲੀ ਹੋ ਗਈ ਜੀ ਪੇਟੀ, ਅਜੇ ਵੀ ਨਿਕਲੀ ਜਾਂਦਾ ਕੰਮ ਸਮਾਨ। ਆ ਲਓ ਜੀ, ਇਹ ਹੁੰਦੀ ਦੀਆਂ ਪਹਿਲਾਂ ਦਰੀਆਂ ਆਪ ਬੁਣੇ ਕਰਦੇ ਦੇ ਹੈਂ। ਚਾ- ਚਾਚੀ ਨੇ ਘੋੜੇ ਵਾਲੀ ਖੁਰੀ ਵੀ ਰੱਖੀ ਵੀ ਵਿੱਚ।
ਆ ਜਰਾਬ।
ਚਾਚੀ ਨੂੰ ਫੜਾ ਦੇ ਘੋੜੇ ਵਾਲੀ ਖੁਰੀ।
ਡਿੰਪਲ, ਚੁੰਨੀਆਂ ਦੀ ਪਟਾਰੀ ਖੋਲਦੀ, ਦੋ ਤਿੰਨ ਚੁੰਨੀਆਂ ਸੁੱਤੀ ਨਿਕਲ ਆਈਆਂ।
ਲੈ ਬਸ ਉੱਤੀ ਚੁੰਨੀਆਂ ਨਾਲ ਝਾ ਲੈਣਾ, ਬਸ ਸਾਲ ਲੰਘ ਜਾਣਾ।
ਪਾ ਦੇ।
ਹੈਂ ਚਾਚੀ, ਸਾਲ ਲੰਘ ਜਾਣਾ ਹਨਾ?
ਹੈਂ?
ਮਾਂ ਜਿਹੜੀਆਂ ਪੁਰਾਣੀਆਂ ਚੁੰਨੀਆਂ ਨਿਕਲੀਆਂ ਐ, ਵਧੀਆ ਹੋ ਗਿਆ ਹੁਣ ਸਾਲ ਇਹਨਾਂ ਨਾਲ ਉਲਝੀਆਂ ਰਹਿਣਾ।
ਹਾਂ, ਪੈਸੇ ਵੀ ਨਿਕਲਦੇ ਵੀਹ ਪੈਸੇ।
ਪਹਿਲੇ ਪੁਰਾਣੇ ਪੈਸੇ ਐ।
ਇਹ ਤਾਂ ਜੋੜ ਜੀ ਉਹਦੇ ਤੋਂ ਤਲਾਅ ਚ ਲਿਆਏ ਤੇ ਲੱਭ ਕੇ ਵੀ ਘਰਾਂ ਰੱਖੀ ਦੇ ਬਰਕਤ ਨੂੰ ਪੇਟੀ ਚ।
ਅੱਛਾ, ਜਿਹੜਾ ਉਹ ਪਰਾਂ ਤਲੋਚ ਗੇਰਦੇ ਹਨਾ, ਵੀ ਕੋਈ ਹੋਣਾ ਸਿਆਣਿਆਂ ਦਾ ਪਹਿਲਾ ਰੀਤ ਹਨਾ, ਵੀ ਤਲੋ ਦੇ ਪੈਸੇ ਰੱਖੋ ਪੇਟੀ 'ਚ, ਹੈਂ ਆਪੇ ਸਮਾਨ ਬਣੀ ਜਾਂਦਾ ਅੰਦਰ।
ਹਾਂ, ਪਾਣੀ ਵਾਲਾ ਤਲਾਅ। ਹਾਂ ਹਾਂ,
ਦੇਖ ਲਓ ਜੀ, ਬੱਲਾ ਬੱਲਾ, ਇਹ ਤਾਂ ਘੰਟੇ ਦੇ ਕੱਢ ਰਹੇ ਹੈ।
ਬਰਕਤ ਨੂੰ ਪਾ
ਵਾਕਈ ਸੱਚ ਹੈ ਇਹ।
ਉਦੋਂ ਵਿੱਚ ਹੀ ਰਹਿਣ ਦੇ ਪੇਟੀ ਦੇ ਹਾਲ
ਲੋ ਜੀ, ਇਹ ਕੋਈ ਪੁਰਾਣੀ ਚੀਜ਼ਾਂ ਨਿਕਲ ਰਹੀਆਂ। ਕੋਈ ਚੀਜ਼ ਦਿਖਾਣੇ ਵਾਲੀ ਨਾ ਕੋਈ ਪੁਰਾਣੀ ਚਾਚੀ ਸਾਨੂੰ ਦਿਖਾ ਦੀ।
ਦਸਤਾਨੇ ਜਰਾਬਾਂ। ਹਾਂ
ਹਾਂ, ਗਲੀਚੇ ਅਸੀਂ ਤੇਰੇ ਦੇਖ ਲਏ, ਗਲੀਚਾ ਦਿਖਾਇਆ ਹੀ ਨਹੀਂ ਤਾਂ ਖੋਲ ਕੇ ਉੱਪਰੇ ਪਿਆ ਸਰਾਣੇ ਵੀ।
ਹਾਂ,
ਚੱਲ ਲਓ ਭਾਈ,
ਦੇਖ ਲਓ ਭਾਈ, ਅੱਗੇ ਨੂੰ ਹੋ ਕੇ ਪਰਚੀ ਖਾਲੀ।
ਬਾਈ ਬਾਈ ਐ ਕਰਿਆ ਕਰਨਾ ਸੀ, ਸੂਟ ਆਲ ਓਵਰ ਲੈ ਲਿਆ ਕਰਨੇ, ਚੁੰਨੀਆਂ ਦੀ ਚਾਚੀ ਕੋਲ ਕਮੀ ਨਹੀਂ ਹੈ।
ਹੋ ਗਈ ਖਾਲੀ ਪੇਟੀ। ਹੂੰ ਹਾਂ, ਬਸ ਮੈਂ ਤੈਨੂੰ ਕਿਹਾ ਤਾਂ ਵੀ ਪੰਗਾ ਤਾਂ ਉਹੀ ਪੈਣਾ ਹੋਣਾ ਬਾਈ, ਇੱਕ ਚੁੰਨੀ ਲੈ ਜੇ ਕਰ, ਸਾਰਾ ਸਾਲ ਘੁੰਮੀ ਜਾਏ ਕਰ। ਪਹਿਲੇ ਰੰਗ ਹੈ ਇਹ।
ਰੰਗ ਨਹੀਂ,
ਬਹੁਤ
ਹੂੰ ਹਾਂ,
ਚੁੰਨੀਆਂ ਹੀ ਬਹੁਤ ਹੈ।
ਬੈਗ ਐਡਾ ਭਰਿਆ ਚੁੰਨੀਆਂ ਦਾ, ਪੁੱਛ ਲਾ।
ਪਹਿਲਾਂ ਇਹੀ ਹੁੰਦਾ ਤਾ ਚਾਚੀ ਹਨਾ ਬਾਈ, ਇੱਕ ਚੁੰਨੀ ਲੈ ਲੈਣੀ, ਉਹਦੇ ਕੋਲ ਮਿਲਾ ਲੈਣੀ ਸੂਟ, ਨਹੀਂ ਨਹੀਂ ਰੰਗਾ ਲੈਣੀ।
ਹੋਰ ਸੂਟ ਹੰਡਾ ਲੈਂਦੀ ਮੈਂ ਚੁੰਨੀ ਇੱਕ ਕਾਟਨ ਦੀ ਲੈ ਲਈ, ਬਸ ਚਾਰ ਸੂਟ ਪਾੜ ਦੇਣੇ ਉਹਦੇ ਨਾਲ ਚੁੰਨੀ।
ਹਾਂ ਬਸ ਦੇਖ ਲਓ। ਲਓ ਜੀ, ਇੱਕ ਗਠੜੀ ਹੋਰ ਬੰਨ ਹੋ ਰਹੀ
ਪਰ ਲਾ ਉਹ ਫਰਕ
ਚਾਚੀ। ਜਿਹੜੀਆਂ ਤਾਂ ਇਹ ਗਠੜੀਆਂ 'ਚ ਸਮਾਨ ਬੰਨ੍ਹ ਆ ਤਾਂ ਵਧੀਆ ਕਰਿਆ।
ਹੋਰ ਹੁਣ ਇੱਕ ਇੱਕ ਭਾਂਡੇ ਚੱਕਣੀ ਪਾਰ ਨੂੰ ਦੂਜੇ ਨੂੰ ਲੈ ਜਾਣਾ ਸੀ।
ਹਾਂ ਚਲੋ ਚੱਕੋ ਆਪਣਾ ਪਾਰ ਨੂੰ।
ਹੋਰ
ਪਹਿਲਾਂ ਪੇਟੀ ਟਿਕਾਵਾ ਉਧਰ ਹਨਾ, ਪੇਟੀ ਟਿਕਾ ਕੇ ਸੈੱਟ ਕਰਕੇ ਬਾ ਫਿਰ ਵਿੱਚ ਸਮਾਨ ਭਰ ਦੇਣਾ, ਠੀਕ ਨੀ?
ਹਾਂ, ਮੈਂ ਚੱਲੀ ਹੁਣ। ਸਮਾਨ ਤਾਂ ਚਾਹੇ ਕੱਲ ਨੂੰ ਵੀ ਭਰ ਲੂੰਗੇ, ਜਿਹੜਾ ਭਰ ਹੋਊਗਾ ਭਰ ਲੂੰਗੇ।
ਹਾਂ, ਅੱਜ ਕਰੀ ਜਾਓ ਜਿੰਨਾ ਕੰਮ ਹੈ। ਲੋ ਜੀ, ਚਾਚੀ ਨੇ ਫਿਰ ਅੱਜ ਕਿਹਾ, ਕਹਿੰਦੀ ਸੇਵਾ ਅੱਜ ਦੇ ਦਿਨ ਰਹਿਣੇ ਦਿੰਨੇ ਆਪਾਂ, ਆਪਣਾ ਕੰਮ ਕਰ ਲਈਏ।
ਹੋਰ
ਵਧੀਆ ਕਰਿਆ ਚਾਚੀ ਨੇ ਸਕੀਮ ਸੋਚੀ ਵੀ ਬੰਦੇ ਆਏ ਵੇ ਐ।
ਅੱਜ ਮੈਂ ਸੇਵਾ ਸੇਵਾ ਕਰਨ ਵੀ ਨਹੀਂ ਗਈ ਵੀ।
ਹਾਂ, ਅੱਜ ਸੇਵਾ ਇੱਧਰ ਲਵਾ ਦੇ ਇਹਨਾਂ ਦੀ ਚੱਲਣ ਦੇ।
ਅੰਦਰ ਹੋ ਗਿਆ ਹੁੱਕ, ਹੁਣ ਪੂਰਾ ਲੰਘ ਨਹੀਂ ਹੁੰਦਾ।
ਰਸਤੇ ਤਾਂ ਬੰਦ ਕਰਤੇ ਦਾ ਚਾਚੀ। ਚਾਚੀ ਆ ਦਰਵਾਜ਼ਾ ਇੰਨਾ ਕੁ ਹੈ, ਹੈਂ ਮੇਰੇ ਹਿਸਾਬ ਨਾਲ ਤਿੰਨ ਕੁ ਫੁੱਟ ਦਾ, ਪੇਟੀ ਹੈ ਤੇਰੀ ਸਾਢੇ ਤਿੰਨ ਫੁੱਟ ਚੜਾਈ, ਤੇ ਇੱਧਰਲਾ ਵੀ ਤਿੰਨ ਕੁ ਫੁੱਟ ਦਾ ਹੀ ਹੈ।
ਇੱਧਰ ਤੇ ਲਿਆਂਦੇ
ਲੰਘ ਜੂ ਪੇਟੀ?
ਵੱਖ ਐ ਕਰੀ ਤੀ ਵੱਖ ਭਰ ਵੱਖ ਨਾ ਕਰਕੇ ਲਿਜਾਣੀ ਟੇਢੀ ਐ ਕਰੀ ਫਿਰਦੀ।
ਕਿੱਥੇ ਲੰਘੂਗੀ? ਹੂੰ ਪਹਿਲਾਂ ਵੀ ਤਾਂ ਰੱਖੀ ਕਿਸੇ ਤਰ੍ਹਾਂ ਲੰਘ ਜਾਂਦੀ ਅੰਦਰ ਨੂੰ।
ਹਾਂ, ਉੱਧਰ ਲੰਘ ਜਾਂਦੀ ਆ, ਪਰ ਲੱਤਾਂ ਵੱਡੀਆਂ ਤੇ ਇਹਦੀਆਂ ਫੇਰ ਵਾੜੀ ਤੇ ਵੱਖ ਭਾਰ ਕਰਕੇ
ਅੱਛਾ, ਇਹ ਦਰਵਾਜ਼ੇ ਮੂੰਹ ਤਾਂ ਨਹੀਂ ਆ ਸਕਦੀ, ਇੱਧਰ ਆਊਗੀ ਇਹ ਦਰਵਾਜ਼ੇ 'ਚ ਨੂੰ ਹਨਾ।
ਨਾ ਇੱਧਰ ਨਹੀਂ ਵੜਦੀ। ਹਾਂ,
ਬਾਈ ਦੇਖਦੇ ਹੁਣ ਕੱਢ ਕੇ। ਚਾਚਾ ਵੈਸੇ ਮਿਣਕਾ ਤਾਂ ਲੈ ਗਿਆ, ਲੈ ਗਿਆ ਵੀ ਤਾਗੇ ਨਾਲ ਹੈ, ਉਹ ਤਾਂ ਹੁਣ ਬਾਅਦ 'ਚ ਪਤਾ ਲੱਗੂਗਾ ਵੀ ਕਿਆ ਨਿਕਲਦਾ।
ਕਿਆ ਬਣਦਾ।
ਤਾਗੇ ਗੱਲ ਮਿਣਕਾ ਲੈ ਗਿਆ, ਤਾਗਾ ਇਕੱਠਾ ਵੀ ਹੋ ਸਕਦਾ ਹਨੀ, ਉੱਥੇ ਖਿੱਚ ਕੇ ਵੀ ਮਿਲ ਲੈਣਾ ਉਹਨੇ, ਪੇਟੀ ਮਿਲ ਲੈਣੀ ਢਿੱਲੇ ਜੇ ਤਾਗੇ ਗੱਲ, ਕੁਛ ਵੀ ਹੋ ਜਾਣਾ ਨੀ।
ਹਾਂ ਤਾਂ ਹੁਣ ਹਾਂ ਤਾਂ ਹੋਰ ਤਾਂ ਹੁਣ ਪੇਟੀ ਜਾਂਦੀ ਪਤਾ ਲੱਗਣਾ ਕਿ ਬਾਹਰ ਹੀ ਖੜੀ ਪੇਟੀ ਕੱਢ ਫਿਰ ਤਾਂ ਉੱਪਰ ਤੇ ਮੀਂਹ ਆ।
ਕਿਤੇ ਐ ਵੀ ਨਾ ਹੋ ਜਾਵੇ ਚਾਚੀ ਵੀ ਜਿੱਕਣਾ ਜਿੱਕਣਾ ਅਸੀਂ ਪੇਟੀ ਕੱਢਾ, ਚਾਚਾ ਚੱਕਾ ਕੁਹਾੜਾ ਵੀ ਆਹ ਚਕਾਠ ਵੜ ਦੋ ਇੱਧਰ ਤੇ, ਹੈ ਐ ਵੀ ਤਾਂ ਹੋ ਸਕਦਾ ਹਨੀ।
ਹੋਰ ਕੋਈ ਪਤਾ
ਇੱਥੇ ਟੱਚ ਕਰ ਗਈ, ਕਹਿੰਦਾ ਵੜ ਦੋ ਚਕਾਠ।
ਕਿਤੇ ਐ ਵੀ ਨਾ ਹੋ ਜਾਵੇ ਚਾਚੀ ਕਹੇ ਵੀ ਮੇਰੀ ਪੇਟੀ ਨਾ ਵੱਢ- ਉਹ ਨਾ ਜੇ ਵੱਡੇ ਉਹ ਚਕਾਠਾਂ, ਚਾਚੇ ਨੇ ਕਹਿਣਾ ਪੇਟੀ ਵੱਢ ਦੋ ਸਾਈਡ ਤੇ।
ਪਹਿਲਾਂ ਲੱਤਾਂ ਵੱਢੀਆਂ ਨੇ।
ਐਤਕੀ ਦੇਖੀ ਹੁਣ ਬਚਾਓ ਰੱਖੀ, ਗੈਲ ਹੋ ਜੀ ਸਾਡੇ, ਕੋਈ ਪਤਾ ਨਹੀਂ ਚਾਚੇ ਨੇ ਐ ਦਿਲ ਖੁਸ਼ ਕਰਤਿਆ ਪੇਟੀ ਨੇ, ਰੰਗ ਕਰਿਆ ਵਾ ਉੱਪਰ, ਮਿਸਤਰੀ ਨੇ ਨਾਮ ਬਕਾਇਦਾ ਲਿਖਿਆ ਵਾ ਸਾਰਾ ਕੁਛ ਹੈਂ, ਚੁੰਨੀ ਕਲਾ।
ਤੀ ਦੇਖ ਲਾ ਹੁਣ ਬਦਲੀ ਡਿੰਪਲ, ਉਹ ਚੌਵੀਵੇਂ ਸਾਲ ਨੂੰ ਲੱਗ ਗਈ।
ਹੂੰ ਹਾਂ, ਇੱਕ ਦੇਖ ਲਓ ਗਾਰਡਰ ਵੀ ਨੇੜੇ ਨੇੜੇ ਐ।
ਸਾਲ ਕੀ ਹੋ
ਇਹਦੇ ਖਣ ਕਿੰਨੇ ਬਣਾਤੇ ਜੀ?
ਹੋਰ
ਇੱਕ ਦੋ ਤਿੰਨ ਚਾਰ ਪੰਜ ਛੇ। ਵਾਹ, ਜਣੋ ਨੇੜੇ ਨੇੜੇ ਰੱਖਣਾ ਪੈਂਦਾ ਨਾ ਇੱਧਰ ਹੀ, ਕਿਉਂ ਕੱਚੇ ਨਾ ਫੱਟੇ ਚੌੜੇ।
ਹਾਂ, ਇਹ ਫੱਟਿਆਂ ਦਾ ਕਰਕੇ ਵੀ ਜੇ ਫੱਟਾ ਫੱਟਾ ਟੁੱਟ ਜਵੇ ਤਾਂ ਮਤਲਬ ਕਿ ਥੱਲੇ ਨੁਕਸਾਨ ਨਹੀਂ ਹੋਊਗਾ ਜੇ ਕੋਈ ਪਿਆ ਬੈਠਾ ਹੋ।
ਹਾਂਜੀ, ਬਸ ਜਿਹੜਾ ਇੱਕ ਟੁੱਟੂਗਾ ਇੱਕੇ ਹੈ ਨੀ।
ਹਾਂ ਬਸ ਉਹ
ਸਾਡੇ ਕਿੰਨੀ ਬਾਲੇ ਹੁੰਦੇ ਤੇ ਗੱਭੇ ਖਾਲੀ ਹੁੰਦਾ ਤਾ, ਉਹ ਟੁੱਟ ਜਾਂਦੇ ਤੇ।
ਹਾਂ ਵੀ ਉਹ ਮਿੱਟੀ ਮਿੱਟੀ ਨਹੀਂ ਗਿਰੂਗੀ ਹੇਠ।
ਹਾਂ, ਹੁਣ ਇਹ ਜੇ ਫੱਟਾ ਟੁੱਟ ਵੀ ਗਿਆ ਮਿੱਟੀ ਨਹੀਂ ਗਿਰੂਗੀ ਜੀ, ਉੱਪਰੇ ਰੁਕ ਜਾਣਾ ਜੀ, ਗਾਰਡਰ ਨੇ ਰੋਕ ਲੈਣਾ।
ਹਾਂ, ਰੁਕ ਜਾਣਾ ਉੱਪਰ ਹੀ ਕੱਢ ਤੇ ਰੋਕ ਲੈਣਾ।
ਠੀਕ ਹੈ ਬਾਈ, ਸਕੀਮ ਹੈ। ਨਾਲੇ ਇੱਕ ਹੋਰ ਹੈ, ਛੋਟੇ ਕਰਤੇ, ਜਿੰਨੇ ਲੰਬਾਈ ਹੁੰਦੀ ਨਾ ਜੀ ਇਹਨਾਂ ਦੀ, ਉਨੇ ਹੀ ਝਕੋ ਥੱਲੇ ਨੂੰ ਪੈਣਾ ਤਾ ਇਹਦਾ। ਨਾਲੇ ਮਿੱਟੀ ਵੀ ਵੱਧ ਪਾਈ ਵੀ ਜੀ, ਇੱਕ ਇੱਕ ਗਿੱਠ ਗਿੱਠ ਪਾਈ ਵੀ ਉੱਪਰ, ਡੇਢ ਡੇਢ ਗਿੱਠ ਗਣਾ ਨਹੀਂ ਤਾਂ ਨਾ ਇਹਨੇ। ਇਹਦੀ ਕਿੰਨੀ ਕੁ ਚੜਾਈ ਹੈ ਤੁਸੀਂ ਦੇਖ ਲਓ, ਇੱਕ ਫੁੱਟ, ਦੋ ਫੁੱਟ, ਤਿੰਨ ਫੁੱਟ, ਤੇ ਦਰਵਾਜ਼ੇ ਦੀ ਹੈ ਪੌਣੇ ਇੱਕ ਤਿੰਨ ਤੇ ਥੋੜੀ ਕੁ ਦੋ ਕੁ ਉਂਗਲ ਘੱਟ ਹੈ ਚੜਾਈ, ਤਾਂ ਕਰਕੇ ਜੀ ਸਾਨੂੰ ਪੈਰ ਵੱਢਣੇ ਪੈ ਗਏ। ਚਲੋ ਕੋਈ ਨਹੀਂ, ਦੇਖ ਲਓ ਜੀ ਪੇਂਟ ਦੇਖੋ, ਹੈਂ ਸਾਰਾ ਕੁਝ ਲਿਖੇ ਕਰਦੇ ਤੇ ਜੀ ਬੰਦੇ ਦਾ ਕਿਆ ਨਾਮ ਹੈ, ਹੈਂ
ਪੇਂਟ ਦੇਖ ਲੈ ਇੱਧਰ ਕਿੰਨਾ ਸੋਹਣਾ ਕਰਿਆ ਹੋਇਆ। ਸਤਿਗੁਰ ਤੇਰੀ
ਪੰਮਾ ਹਰਵੰਸ। ਵਾਹ, ਕਿਆ ਕਹਿਣਾ ਬਾਈ ਤੇਰਾ ਪੇਟੀ ਬਾਰੇ, ਕਿੰਨਾ ਕੁ ਵਜਨ ਹੈ?
ਵਜਨ ਤਾਂ ਹੈਗਾ ਹੀ ਹੈ ਹੁਣ।
ਤੂੰ ਤਾਂ ਮੈਨੂੰ ਐਂ ਲੱਗਦਾ ਵੀ ਜਿੱਕਣਾ ਤੂੰ ਪੇਟੀ ਨੂੰ ਐਂ ਸੋਚ ਰਿਹਾ ਵੀ ਪੰਜਾਬ ਲੈ ਕੇ ਜਾਣੀ ਐ, ਇੰਨੀਆਂ ਗੂੜੀਆਂ ਡੂੰਘੀਆਂ ਸੋਚਾਂ 'ਚ ਪਿਆ ਵਾ।
ਕਹਿ ਪੰਜਾਏ ਪੰਜਾਬ ਮਰ ਜਾਣੀ ਸੌਖੀ ਹੈ, ਕਹਿ ਪਹਾੜ ਨੂੰ ਚੜਾਉਣੀ ਔਖੀ ਹੈ।
ਹੈਂ ਹੈਂ ਐ ਨਾ ਨਾ ਕਰ ਮੇਰੇ ਯਾਰ, ਤੂੰ ਤਾਂ ਸਮਾਂ ਢੰਗ ਸੋਚ, ਤੇਰੇ ਵਰਗਾ ਝੋਟਾ ਸਰੀਰ ਤਾਂ ਇੱਕ ਮੋਢਾ ਲਾ ਗੱਭੇ ਬਸ, ਇੱਧਰ ਮੈਂ ਲਾਈ ਜਾਣਾ। ਗੱਲ ਇੱਕ ਹੋਰ ਵੀ ਹੋ ਗਈ ਜੀ, ਮੇਤੇ ਕਹਿ ਹੋ ਗਿਆ ਵੀ ਜੇ ਪੇਟੀ ਕਢਾਣੀ ਪਹਿਲਾਂ ਬਾਈ ਬ੍ਰੇਕਫਾਸਟ ਤਾਂ ਕਰ ਲਈਏ ਤਕੜਾ ਜਾ।
ਲੋਰ ਦਾ ਹਾਲ ਦੇਖ ਲੋ।
ਮੰਨੋ ਚਾਚੀ ਨੇ ਨਾ ਭੱਜ ਕੇ ਬਾਈ ਜਦੀ ਕਿਆ ਕਰਿਆ, ਕਹਿੰਦਾ ਲੋ ਰੋਟੀਆਂ, ਸਾਨੂੰ ਰੋਟੀਆਂ ਖਿਲਾਤੀਆਂ, ਅਸੀਂ ਨੇਸਤੀ ਚ ਆ ਗਏ।
ਐ ਪਤਾ ਨਹੀਂ ਸੀ।
ਮਾਂ ਹੁਣ ਬਾਈ ਪੇਟੀ ਚੱਕਣੇ ਜੋਗੇ ਕਰਤਾ ਲਿਆ ਤੁਸੀਂ, ਪਰ ਹੁਣ ਸਾਤੇ ਨਹੀਂ ਤੁਰ ਹੁੰਦਾ। ਖਾ ਕੇ ਪੰਜ ਪੰਜ ਰੋਟੀਆਂ ਲੈ ਕੇ ਵੀ ਇੱਕ ਕਿਲੋਮੀਟਰ ਜਾਣਾ ਜੀ, ਪਹਾੜੇ ਪਹਾੜ ਉੱਪਰੇ ਉੱਪਰ ਜਾਣਾ ਜੀ, ਇਹ ਰਸਤੇ ਨੂੰ ਐ ਘੁੰਮ ਕੇ ਉਹ ਜਾਣਾ ਗੁਰਦੁਆਰੇ ਕੋਲ।
ਓ ਚਾਚੀ ਹੁਣ ਆ ਕਰ। ਹਾਂ ਚਾਚੀ, ਉਹ ਦੇਖ ਸੁੱਤੀ ਲੈ ਲੈ ਕੋਈ।
ਹੂੰ
ਐ ਕਰ ਚਾਚੀ, ਹੁਣ ਚਾਹ ਦਾ ਡੱਬਾ ਪਿਲਾ ਦੇ ਇਹਨਾਂ ਨੂੰ।
ਕਾਹਦਾ
ਚਾਚੀ ਗਿਆ ਲੈ, ਚਾਚਾ ਚਾਚੇ ਨੂੰ ਬਾਲ ਮਿਲ ਗਏ ਤੇ ਮਾਂ ਲੈ ਇਕੱਠੇ ਕਰਕੇ ਰੱਖੂਗਾ ਅੰਦਰ, ਚਾਚੇ ਨੇ ਤਾਂ ਸਿਰ ਪਰ ਟਕਾ ਲਏ। ਮੈਨੂੰ ਲੱਗਦੀ ਚਾਚਾ ਪਹਿਲਾਂ ਨਾ ਉਹ ਜਾਂਦਾ ਹੋਣਾ ਜਿਹੜਾ ਆਪਣੀ ਉਹ- ਆਪਣਾ ਉਹ ਕਿਆ ਕਰੇ ਕਰਦੇ ਹੈਂ, ਨਾਟਕਾਂ 'ਚ ਤਾਂ ਜਾਂਦਾ ਹੀ ਜਾਂਦਾ ਤਾਂ ਇਹ ਉਹ ਵੀ ਕਰਦਾ ਤਾਂ ਪਹਿਲਾਂ ਰੋਲ।
ਨਾਟਕਾਂ ਵਿੱਚ, ਨਾਟਕਾਂ ਚ ਨਾਟਕ।
ਉਹ ਚਾਚਾ ਕਹਿੰਦਾ ਨਾ ਮੈਂ ਤਾਂ ਬਾਲ ਲਾਏ, ਕਹਿੰਦਾ ਮੇਰਾ ਸਿਰ ਪਰ ਬਾਲ ਨਹੀਂ ਤੇ ਹੁਣ ਮੈਂ ਪੇਟੀ ਚੱਕਣੀ ਕਹਿੰਦਾ।
ਉਹ ਦੇਖ ਨਾਨੇ ਨੂੰ ਸਵਾਲ ਲਾ ਲਈ ਸੀ।
ਉਹ ਤਾਂ ਡਰਦੀ ਐ।
ਉਹ ਕੁੜੀ ਵੀ ਡਰਾਤੀ ਚਾਚੇ ਨੇ ਤਾਂ। ਲੈ ਬਾਈ ਚਲੋ ਕਲੋਲ ਵੀ ਹੋ ਗਈ ਹੈਂ। ਤੇ ਲੈ ਵੀ ਹੁਣ ਉਹੀ ਗੱਲ ਆ ਗਈ, ਕਹਿੰਦਾ ਜੇ ਕੋਈ ਕੰਮ ਕਰਾਉਣਾ ਪਹਿਲਾਂ ਕੁਛ ਖਿਲਾਓ, ਜਦ ਖਾ ਲਿਆ ਕਹਿੰਦਾ ਜੇ ਉਹ ਗੱਲ ਨਹੀਂ ਬਣੀ।
ਮੇਰੇ ਸਿਰ ਪਰ ਚੱਕੋ। ਮੇਰੇ ਸਿਰ ਪਰ ਰੱਖ। ਦੋ।
ਹੱਦ ਹੋ ਗਈ।
ਇਹ
ਐਂ ਹੀ ਜਾਣਾ ਇਹਨੇ ਲੰਬੀ ਉਹ।
ਪਰ ਸਿਰ ਪਰ ਚੱਕੂਗਾ ਮੈਂ।
ਨਾ ਨਾ
ਮੰਦੀ ਵੀ ਫਿਰ ਰਾਤ ਨੂੰ ਟੈ ਟੈ ਕਰਨੀ।
ਕਾਤੇ ਇੰਨੀ ਬਾਰ
ਉਹ ਚਾਚੇ ਸਿਰ ਮਾ ਪੱਤੀ ਗੜਜੇ ਕਰਦੀ ਕੋਈ ਪੱਤੀ
ਸਿਰਪਾ ਕਿਤੇ ਕਿਵੇਂ ਲੈਣੀ ਤੁਸੀਂ?
ਨਹੀਂ। ਮੋਢਿਆਂ ਪਰੇ ਰੱਖ ਹੋ ਜਵੇ ਜੇ ਮੋਢਿਆਂ ਪਰ ਦੋ ਪਿੱਛਾਂ ਲੱਗ ਜਾਓ, ਦੋ ਮੂਹਰੇ ਯਾਰ, ਐ ਹੱਥ ਪਾ ਲੈਣੇ ਬਸ ਮੋਢਿਆਂ ਪਰ।
ਮੋਢਿਆਂ ਰੱਸੀ ਚਾਦਰ।
ਚਾਦਰ ਦੀ ਤਾਂ ਲੋੜ ਹੀ ਨਹੀਂ ਚਾਚੇ।
ਐ ਕਰੋ ਇਹਨੂੰ ਸਿੱਧੀ।
ਲਓ ਜੀ ਬੱਕਰੀਆਂ ਕਹਿੰਦੇ ਉਹ ਚਲੇ ਗਈਆਂ ਜਿੱਥੇ ਬਰਾਗ ਹੈ ਜੀ ਉੱਪਰ। ਲਓ ਜੀ ਚਾਚਾ ਕਹਿੰਦਾ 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 ਅਸੀਂ ਤਾਂ ਬਾਈ ਸਮਾਨ ਸ਼ਿਫਟ ਕਰ ਰਹੇ ਹਾਂ, ਕਹਿੰਦਾ ਬਾਈ ਬਾੜ ਆ ਜਾਣੀ ਥੱਲੇ, ਕਹਿੰਦਾ ਮੀਂਹ ਅਲਰਟ ਕਰਤੇ ਹਿਮਾਚਲ 'ਚ ਸਾਡਾ ਏਰੀਆ ਵੀ ਆ ਰਹੇ ਬਾਈ। ਲਓ ਜੀ ਕਹੀ ਗਏ ਪੇਟੀ ਨਹੀਂ ਆਣੀ ਪੇਟੀ। ਹੈਂ ਚਾਚੀ ਖੁਸ਼ ਹੈ ਹੁਣ, ਕਹਿੰਦੀ ਬਾਈ ਸਾਡੀ ਪੇਟੀ ਬਹੁਤ ਸੋਹਣੀ ਪਹੁੰਚ ਗਈ, ਨਹੀਂ ਤਾਂ ਲੱਗੇ ਹੀ ਤਾਂ ਰਿਹਾ ਕੋਈ ਅੰਦਾਜ਼ਾ।
ਮੋਂਡੇ ਗਏ।
ਹਾਂ ਪਰ ਸਾਡਾ ਕੰਮ ਪਤਾ ਕਿੱਥੇ ਖਰਾਬ ਹੋਇਆ ਜੀ, ਅਸੀਂ ਚਾਰ ਜਣਿਆਂ ਨਾਲ ਲੱਗ ਤਾਂ ਜਾਣਾ ਤਾਂ, ਪਰ ਚਾਚਾ ਸਭ ਤੇ ਲੰਬਾਈ 'ਚ ਹੈ, ਬੋਝ ਆ ਗਿਆ ਪਿੱਛੇ। ਅਸੀਂ ਕਿਆ ਕਰਿਆ, ਦੋ ਲੰਬੇ ਮੂਹਰਾ ਕਰਤੇ, ਦੋ ਪਿੱਛਾ ਮੈਂ ਇਹਨਾਂ ਤੇ ਕੰਮ ਲਿਆ। ਫਿਰ ਕਿਉਂ ਬਾਈ ਗੁੱਡੀਆ ਕਹਾਂ ਆ ਗਿਆ, ਪੇਟੀ 'ਚ ਬੰਦ ਕਰ ਦੋ। ਕੁੜੀ ਖੁਸ਼ ਹੁੰਦੀ ਹੈ। ਹੈਂ
ਸਤਿ ਸ਼੍ਰੀ ਅਕਾਲ ਬਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਓ ਜੀ ਕਰਿਓ ਕਬੂਲ ਗੁੱਡੀਆ ਦੀ ਸਤਿ ਸ਼੍ਰੀ ਅਕਾਲ। ਤੇ ਲਓ ਜੀ ਇਹ ਵੀ ਗੈਲ ਆਈ ਹੈ, ਦੇਖ ਲਓ ਹੁਣ ਤੁਸੀਂ ਕਿਹੋ ਜਿਹਾ ਰਸਤਾ ਤਾਂ। ਤੇ ਬਾਕੀ ਜੀ ਹੁਣ ਸਾਰੇ ਬੰਦੇ ਸਾਡੇ ਦਮ ਲੈ ਰਹੇ, ਕੋਈ ਨਹੀਂ ਦਮ ਲੈ ਲਓ ਭਾਈ, ਠੰਡੀ ਹਵਾ ਵੀ ਚੱਲਦੀ ਹੈ ਹਨਾ। ਤੇ ਸਭ ਤੋਂ ਜ਼ਿਆਦਾ ਜ਼ੋਰ ਕਿਹਦਾ ਲੱਗਿਆ?
ਸਭ ਤੋਂ ਜ਼ੋਰ ਕਿਹਦਾ ਲੱਗਿਆ?
ਮੇਰਾ ਮੇਰਾ
ਡਿੰਪਲ ਦਾ।
ਡਿੰਪਲ ਦਾ ਲੱਗਿਆ। ਉਹ ਗੱਬਾ ਬਾਈ ਕੱਲੀ ਲਾਤੀ ਉਹ। ਆਰ ਚਾਚੀ ਨੂੰ ਕਿਹਾ ਕੱਪੜਾ ਰੱਖ ਦੇ ਸਿਰ ਪਰ, ਕੱਪੜਾ ਹੋਰੇ ਕੋ ਸਾਈਡ ਨੂੰ ਕਰਤੀ,
ਆ ਗਏ ਚਾਚੀ ਨੇ ਲੋਰ ਰੱਖ ਤੇ
ਲੋ ਰੱਖਤੀ ਮਹਾਂ।
ਫਿਸਲੀ ਜਾਵੇ ਫਿਰ
ਨਾਲੇ ਮੈਂ ਕਹੀ ਗਿਆ ਵੀ ਉਹ ਦੇਖੋ ਤੋਲੀਆ ਇਕੱਠਾ ਕਰਿਆ ਵਾ, ਮੂਹਰੇ ਤਾਂ ਲੋੜ ਹੀ ਨਹੀਂ, ਬੰਦੇ ਐ ਪਿੱਛਾਂ ਇਹਦੇ ਸਿਰ ਪਰ ਨਾ ਵਜਨ ਆਵੇ ਕੁਛ ਹੋਵੇ। ਚਲੋ ਕੋਈ ਨਹੀਂ, ਬਹੁਤ ਕੜੀ ਮੁਸ਼ੱਕਤ ਕਰਨ ਤੋਂ ਬਾਅਦ
ਵੀ ਚੜ ਜਾਣੇ,
ਡਿੰਪਲ ਕਹਿੰਦੀ ਮੇਰਾ ਵਾਲ ਵੀ ਝੜ ਜਾਣੇ।
ਸਾਡੀ
ਵਾਲ ਵੀ ਚੜ ਜਾਣੇ ਹੁਣ ਤੇਰੇ ਕਿਹੜੀ ਪੇਟੀ ਕਰ।
ਗੰਜ ਪੈ। ਚੱਲ ਹੈਗੇ ਆ ਬਨੋਟੀ ਹੈਗੇ, ਉਹ ਲਾ ਲੇ ਕਰੋ ਭਾਈ।
ਪੇਟੀ ਪਹੁੰਚੀ।
ਐਨੀ ਮੁਸ਼ੱਕਤ ਕਰਨੇ ਤੇ ਬਾਅਦ ਬਾਈ ਸਾਡੀ ਪੇਟੀ ਪਹੁੰਚ ਗਈ ਫਿਰ ਵੀ। ਤੇ ਕੋਈ ਗੱਲਬਾਤ ਤੂੰ ਗੁੰਮ ਜਾਈ ਹੁੰਦਾ ਜਾਂਦਾ ਕਿਤੇ, ਵਜਨ ਜ਼ਿਆਦਾ ਤਾਂ ਨਹੀਂ ਤਾਂ ਮੈਨੂੰ ਲੱਗਦਾ ਏ।
ਠੀਕ ਹੈ ਜੀ। ਨਾ ਜੀ ਕੋਈ। ਨਹੀਂ ਨਹੀਂ, ਠੀਕ ਹੈ ਜੀ। ਨਾ ਨਾ।
ਬਸ ਦੇਖੀ ਕਿਤੇ ਐ ਨਾ ਹੁਣ ਕਿਤੇ ਡੋਲ ਨਾ ਧੱਕਣ ਲੱਗ ਜੀ ਪਿੱਛੇ ਨੂੰ।
ਨਾ ਨਾ।
ਹੈਂ ਜਿੱਕਣਾ ਤਿੰਨ ਬੰਦੇ ਬਹਿ ਗਏ ਤੇ ਕਹਿੰਦੇ ਜਾਂਦੀ ਉਹ ਜਾਂਦੀ ਕੰਧ ਪਿੱਛੇ ਨੂੰ ਲਾਓ ਧੱਕਾ, ਏ ਲੈ ਕਹਿੰਦੇ ਤੂੰ ਨਾ ਬਾਬਾ ਪਿੱਛੇ ਨੂੰ ਧੱਕੀ ਜਾਈ, ਬਹੁਤ ਡੂੰਘਾ ਏ ਉਹ ਜੁਕ ਰੁਕਣਾ ਜਾ ਕੇ ਬੋੜੀ ਕੋਲ।
ਨਾ ਨਾ। ਨਾ ਨਾ।
ਹਲੋ ਜੀ ਵਿਊ ਹੈ ਨਾ ਬੱਦਲ ਦਾ, ਹੁਣ ਮੀਂਹ ਆਣਾ। ਪਰ ਚਾਚੀ ਦੀ ਨਾ ਜਿਹੜੀ ਪੇਟੀ ਤੀ ਇਹ ਨਾ ਇੱਕ ਕਹਾਵਤ ਬਣ ਕੇ ਹੀ ਰਹਿ ਗਈ ਤੀ ਵੀਹ ਪੱਚੀ ਦਿਨ ਤੋਂ, ਤੇ ਸਾਨੂੰ ਨਹੀਂ ਤਾਂ ਪਤਾ ਵੀ ਚਾਚੀ ਕਾਹਤੇ ਕਹੀ ਜਾਂਦੀ ਹੈ।
ਹਾਂ।
ਇੱਕ ਹੋਰ ਵੀ ਪੰਗਾ ਪੈ ਗਿਆ ਜੀ, ਜਿਹੜੀ ਚਾਚੇ ਉਹਨਾਂ ਦੀ ਪਹਿਲਾਂ ਨਾ ਛੇਲੂ ਖਾਇਆ ਏ, ਉਹ ਉੱਪਰ ਖਾਇਆ ਤਾ ਜੀ, ਉੱਥੇ ਹੀ ਬੱਕਰੀਆਂ ਫੇਰ ਚਲੇ ਗਈਆਂ ਉਰੇ
ਨਹੀਂ ਕੀੜੀ ਆਤਮਾ ਦੂਸਰਾ
ਕਿੱਥੇ ਦਾ ਭਰਾ ਹੋਊਗਾ?
ਤੇ ਬਰਾਹ ਗਈ ਉੱਪਰ। ਉਹ ਕਹਿੰਦੇ ਵੀ ਹੁਣ ਸਾਨੂੰ ਡਰ ਹੈ, ਉਹ ਮੋੜਨ ਚਾਚਾ ਮੋੜਨ ਗਿਆ ਛੇਲੂ ਆਪਣੇ ਬੱਕਰੀਆਂ।
ਬੱਸ ਬਾਹਰ ਹੀ ਵੜਨੀ ਮਨੀ, ਬੱਸ ਕਰਕੇ ਹੀ ਵੜਨੀ ਪੇਟੀ।
ਲਓ ਜੀ ਗੁਰਦੁਆਰਾ ਸਾਹਿਬ।
ਹਾਂ, ਹੁਣ ਤਾਂ ਟੇਢੀ ਕਰਕੇ।
ਬੀਬੀ
ਤੇ ਬਾਕੀ ਪੁੱਛ ਵੀ ਲੈਣਾ। ਚਾਚੀ, ਹੋਰ ਕੋਈ ਕੰਮ?
ਬਾ ਹੁਣ ਵੱਖ ਭਾਰ ਕਰਕੇ ਪਰਲੇ ਉਹ ਕਮਰੇ ਚ ਦੀ ਕੱਢਣੀ ਅਸੀਂ।
ਹੂੰ।
ਦਰਵਾਜ਼ਾ ਮਿਲਦੀ ਆ, ਬਾਕੀ ਦੇਖਾਂ ਮੈਂ।
ਲੋੜ ਹੀ ਨਹੀਂ ਦਰਵਾਜ਼ੇ ਦੀ ਤਾਂ, ਠੀਕ ਹੈ, ਦਰਵਾਜ਼ਾ ਲੰਘ ਜਣੀ ਉਹ ਤੇ ਉਹਦੇ ਜਿੰਨਾ ਹੀ ਆ, ਉਧਰ ਜਿੰਨਾ ਹੀ। ਹਾਂ।
ਆਰਾਮ ਨਾਲ ਲੰਘ ਜਾਣੀ।
ਬਾਕੀ ਹੁਣ ਮਨਜੀਤ, ਕਿਸ ਤਰ੍ਹਾਂ ਲੱਗ ਰਹੀ? ਸੋਹਣੀ ਲੱਗ ਰਹੀ ਨਾ ਹੁਣ? ਠੰਡੀ ਜਿਹੀ ਹਵਾ ਨਹੀਂ ਲੱਗ ਰਹੀ ਨਾ? ਐ ਕੰਮ ਕਰੇ ਕਰੋ, ਜੇ ਹੁਣ ਗਰਮੀ ਆਈ ਤੀ, ਹੁਣ ਠੰਡੀ ਹਵਾ ਲੱਗੂਗੀ, ਐ ਨਜ਼ਾਰਾ ਆਣਾ। ਹੂੰ ਤੇ ਸਾਡੀ ਪੇਟੀ ਪਹੁੰਚ ਗਈ ਜੀ।
ਲੱਗਦਾ ਵੀ ਅੱਗ ਲੱਗੀ ਦੀ ਕਿਤੇ।
ਹਾਂ, ਦੇਖ ਲੈ, ਹਰੇ ਭਰੇ ਖੜੇ ਦਰਖਤ। ਕਿੱਥੇ ਕਿੱਥੇ ਹੈ ਬੀਬਾ, ਕਿੱਥੇ ਲੱਗਦਾ ਸਾਨੂੰ? ਅਸੀਂ ਤਾਂ ਕਹਿ ਹੀ ਨਹੀਂ ਸਕਦੇ ਵੀ ਉਹ ਅੱਗ ਪਈ ਤੀ ਪਹਾੜਾਂ 'ਚ।
ਵਧੀਆ ਰਹਿ ਗਏ, ਦੋ ਅੱਗੇ ਲਾ ਦੇ, ਦੋ ਬਾਕੀ ਪਿੱਛੇ ਲਾਤੇ।